ਇੱਕ ਪਾਸੇ ਤਾਂ ਜਿੱਥੇ ਸਿਵਲ ਹਸਪਤਾਲਾਂ ਵਿੱਚ ਡਾਕਟਰਾਂ ਵੱਲੋਂ ਮਰੀਜ਼ਾਂ ਨੂੰ ਦਿੱਤੀਆਂ ਜਾਣ ਵਾਲੀਆਂ ਦਵਾਈਆਂ ਦੀ ਕਮੀ ਦੱਸ ਕੇ ਪੱਲਾ ਝਾੜ ਦਿੱਤਾ ਜਾਂਦਾ ਹੈ, ਉੱਥੇ ਹੀ ਅਗਰ ਸਿਵਲ ਹਸਪਤਾਲ ਫਗਵਾੜਾ ਦੀ ਗੱਲ ਕਰੀਏ ਤਾਂ ਫਗਵਾੜਾ ਦੇ ਸਿਵਲ ਹਸਪਤਾਲ ਦਾ ਸਟਾਫ ਵੀ ਇਹਨਾਂ ਵਿੱਚੋਂ ਇੱਕ ਹੈ, ਜੋ ਕਿ ਮਰੀਜ਼ਾਂ ਨੂੰ ਸਮੇਂ-ਸਮੇਂ ਤੇ ਦਵਾਈਆਂ ਦੀ ਘਾਟ ਦੱਸ ਕੇ ਆਪਣਾ ਪੱਲਾ ਝਾੜਦਾ ਰਹਿੰਦਾ ਹੈ। ਪਰ ਅਸਲ ਵਿੱਚ ਸੱਚਾਈ ਕੀ ਹੈ, ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ। ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਸਿਵਲ ਹਸਪਤਾਲ ਫਗਵਾੜਾ ਵਿਖੇ ਬਣੀ ਨਵੀਂ ਬਿਲਡਿੰਗ ਦੀਆਂ ਹਨ, ਜਿੱਥੋਂ ਕਿ ਵੱਡੀ ਮਾਤਰਾ ਵਿੱਚ ਐਕਸਪਾਇਰੀ ਟੀਕਿਆਂ ਦੇ ਡੱਬੇ ਮਿਲੇ ਨੇ, ਜਿਨ੍ਹਾਂ ਨੂੰ ਸਟਾਫ ਵੱਲੋਂ ਡਿਸਟਰੋਏ ਕੀਤਾ ਜਾ ਰਿਹਾ ਸੀ। ਇਸ ਸੰਬੰਧੀ ਜਦੋਂ ਪੱਤਰਕਾਰਾਂ ਦੀ ਟੀਮ ਵੱਲੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਸਟਾਫ ਵੱਲੋਂ ਐਕਸਪਾਇਰੀ ਟੀਕਿਆਂ ਦੀਆਂ ਬੰਦ ਪੇਟੀਆਂ ਵਿੱਚੋਂ ਟੀਕਿਆਂ ਨੂੰ ਬਾਹਰ ਕੱਢਿਆ ਜਾ ਰਿਹਾ ਸੀ। ਇਸ ਦੌਰਾਨ ਜਦੋਂ ਸਟਾਫ ਦੇ ਅਧਿਕਾਰੀ ਨਾਲ ਗੱਲਬਾਤ ਕਰਨੀ ਚਾਹੀ ਤਾਂ ਸਟਾਫ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਤੇ ਚੁੱਪਚਾਪ ਹੀ ਆਪਣਾ ਕੰਮ ਕਰਦਾ ਰਿਹਾ। ਇਸ ਦੌਰਾਨ ਜਦੋਂ ਸਿਵਲ ਹਸਪਤਾਲ ਫਗਵਾੜਾ ਦੇ ਹੱਡੀਆਂ ਦੇ ਮਾਹਿਰ ਡਾਕਟਰ ਰਜੇਸ਼ ਚੰਦਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਐਂਟੀਬਾਇਓਟਿਕ ਇੰਜੈਕਸ਼ਨ ਹਨ, ਜੋ ਕਿ ਐਕਸਪਾਇਰ ਹੋ ਚੁੱਕੇ ਹਨ ਤੇ ਇਹਨਾਂ ਨੂੰ ਕਾਰਵਾਈ ਤਹਿਤ ਬਾਇਓਮੈਡੀਕਲ ਵਿੱਚ ਡੰਪ ਕਰਨ ਲਈ ਰੱਖਿਆ ਹੋਇਆ ਹੈ। ਉਹਨਾਂ ਦੱਸਿਆ ਕਿ ਐਕਸਪਾਇਰ ਹੋਏ ਇੰਜੈਕਸ਼ਨ ਦੀਆਂ ਪੇਟੀਆਂ ਬਾਰੇ ਤਾਂ ਡਰੱਗ ਸਟੋਰ ਤੋਂ ਹੀ ਪਤਾ ਲੱਗੇਗਾ। ਹੋਰ ਕੀ ਕਿਹਾ ਡਾਕਟਰ ਰਜੇਸ਼ ਚੰਦਰ ਨੇ, ਜਰਾ ਤੁਸੀਂ ਵੀ ਸੁਣੋ।
ਡਾਕਟਰ ਜੇ ਜੀ, ਇਸ ਟਾਈਮ ਆਪਾਂ ਨਵੀਂ ਬਿਲਡਿੰਗ ਦੇ ਸਿਵਲ ਹਸਪੀਟਲ ਦੇ ਵਿੱਚ ਖੜੇ ਆ, ਜਿਹੜੀਆਂ ਇੱਥੇ ਇੱਕ ਦਸ ਪੇਟੀਆਂ ਦੇ ਕਰੀਬ ਪਈਆਂ ਪੇਟੀਆਂ, ਇਹ ਕਾਹਦਾ ਟੀਕਾ ਤੇ ਕਿਉਂ ਇਹਨੂੰ ਡਿਸਚਾਰਜ ਕੀਤਾ ਜਾ ਰਿਹਾ?
ਇਹ ਐਂਟੀਬਾਇਓਟਿਕ ਹੈਗੇ ਆ ਜਿਹੜੇ ਕਿ ਐਕਸਪਾਇਰ ਹੋਏ ਆ। ਬਾਈ ਪ੍ਰੋਸੀਜਰ ਅਸੀਂ ਇਹਨਾਂ ਨੂੰ ਬਾਇਓਮੈਡੀਕਲ ਵੇਸਟ ਵਿੱਚ ਡੰਪ ਕਰਨ ਲਈ ਰੱਖਿਆ ਹੋਇਆ। ਇਹਨਾਂ ਨੂੰ ਅਲੱਗ-ਅਲੱਗ ਕਰਕੇ, ਅਲੱਗ-ਅਲੱਗ ਡੱਬਿਆਂ 'ਚ ਕਰਕੇ ਬਾਇਓਮੈਡੀਕਲ ਵੇਸਟ ਵਾਲਿਆਂ ਨੂੰ ਦੇਣਾ ਜੀ।
ਇਹਨਾਂ ਦੀ ਕਿੰਨੀ ਕਿੰਨੀ ਕੀਮਤ ਹੈ ਜੀ ਦੋਨਾਂ ਦੀ?
ਇਹ
ਅ, ਕੀਮਤ ਬਾਰੇ ਮੈਨੂੰ ਐਗਜ਼ੈਕਟਲੀ ਨਹੀਂ ਪਤਾ, ਪਰ ਜੋ ਪ੍ਰਿੰਟ ਕਹਿ ਰਿਹਾ ਤਿੰਨ ਸੌ ਸਾਢੇ ਤਿੰਨ ਸੌ ਦੇ ਕਰੀਬ ਇੱਕ ਇੰਜੈਕਸ਼ਨ ਹੈ।
ਇੱਕ ਇੱਕ ਹੋ ਰਿਹਾ, ਉਹ ਕਿੰਨੇ ਕੁ ਦਾ ਹੈ ਜੀ?
ਨਹੀਂ, ਇੱਕ
ਅ,
ਇੱਕ ਦੇ ਉੱਪਰ ਉੱਨੀ ਸੌ ਨੱਬੇ ਰੁਪਏ ਪ੍ਰਿੰਟ ਲਿਖਿਆ ਹੋਇਆ।
ਕਰੀਬ ਕੋ ਦਾਦਾ ਉੱਨੀ ਸੌ ਕੁਛ ਰੁਪਏ।
ਹਾਂਜੀ ਹੈਗਾ ਲਿਖਿਆ ਹੈ।
ਤੇ ਡਾਕਟਰ ਸਾਹਿਬ, ਇਹ ਕਾਹਦੇ ਵਾਸਤੇ ਇੰਜੈਕਸ਼ਨ ਹੁੰਦਾ, ਇਹ ਥੋੜੀ ਜਾਣਕਾਰੀ ਦਿਓ।
ਇਹ ਇੰਜੈਕਸ਼ਨ ਐਂਟੀਬਾਇਓਟਿਕ ਮਤਲਬ ਕਿ ਇਨਫੈਕਸ਼ਨ ਲਈ ਹੁੰਦੇ ਆ। ਕਿਸੇ ਵੀ ਤਰ੍ਹਾਂ ਦੀ ਕੋਈ ਇਨਫੈਕਸ਼ਨ ਹੋਵੇ, ਪੇਟ ਦੀ, ਹੱਡੀਆਂ ਦੀ, ਕੋਈ ਵੀ ਇਨਫੈਕਸ਼ਨ ਹੋਵੇ ਤਾਂ ਉਹਦੇ ਵਿੱਚ ਐਂਟੀਬਾਇਓਟਿਕ ਯੂਜ਼ ਕੀਤੇ ਜਾਂਦੇ।
ਅੱਛਾ, ਇਹ ਕੋਈ ਸਾਹਮਣੇ ਆਇਆ ਵੀ ਕਿੰਨਾ ਲਾਟ ਆਇਆ ਸੀ, ਉਹ ਕਿੰਨੀਆਂ ਕੁ ਸ਼ੀਸ਼ੀਆਂ ਹੈਗੀਆਂ?
ਲਾਟ ਦਾ ਐਗਜ਼ੈਕਟ ਤੁਹਾਨੂੰ ਪਤਾ ਲੱਗਣਾ ਜੀ ਡਰੱਗ ਸਟੋਰ ਤੋਂ, ਇੱਦਾਂ ਮੈਂ ਨਹੀਂ ਦੱਸ ਸਕਦਾ ਕਿੰਨਾ ਲਾਟ ਹੈ ਕਿੰਨਾ ਨਹੀਂ।
ਹੂੰ ਹੂੰ
ਦਰਅਸਲ ਮਰੀਜ਼ ਤਾਂ ਦਵਾਈਆਂ ਨੂੰ ਤਰਸਦੇ ਰਹਿੰਦੇ, ਜ਼ਿਆਦਾਤਰ ਸਰਕਾਰੀ ਹਸਪਤਾਲਾਂ ਜੋ ਮਤਲਬ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ ਜੀ ਦਵਾਈਆਂ ਦੀ ਹਮੇਸ਼ਾ ਘਾਟ ਹੀ ਰਹਿੰਦੀ ਆ।
ਦੱਸ ਦਿਓ।
ਆ ਇੱਥੇ ਦਸ ਦੇ ਕਰੀਬ ਡੱਬੇ ਆ, ਇੱਕ ਡੱਬੇ ਦੇ ਵਿੱਚ ਦੋ ਸੌ ਤੇ ਅੱਸੀਆਂ ਦੀ ਪੈਕਿੰਗ ਆ ਜੀ, ਅਠਾਈ ਸੌ ਡੱਬੀਆਂ ਜਿਹੜੀਆਂ ਵੇਸਟੇਜ ਹੋ ਗਈਆਂ।
ਇਹ ਸੋ ਅੱਸੀ ਪੇਟ ਪੈਕਿੰਗ ਦੱਸਦੇ ਪਏ ਆ।
ਮਤਲਬ ਇਹ ਕਿਤੇ ਆਪਾਂ ਦੂਸਰੀ ਬ੍ਰਾਂਚ ਦੇ ਵਿੱਚ ਦੂਸਰੇ ਹਸਪੀਟਲ 'ਚ ਸ਼ਿਫਟ ਵੀ ਕਰ ਸਕਦੇ ਸੀ।
ਦੇਖੋ ਜੀ, ਜੇ ਸਾਨੂੰ ਜਿਹੜਾ ਪਿੱਛੋਂ ਲੋਟ ਹੈ ਨਾ, ਉਹਦੇ ਹਿਸਾਬ ਨਾਲ ਕਦੋਂ ਆਇਆ, ਉਹਦੇ ਹਿਸਾਬ ਨਾਲ ਕਿ ਜੇ ਸਾਨੂੰ ਕਿਹੜੀ ਡੇਟ 'ਤੇ ਉਹਦੇ ਹਿਸਾਬ ਨਾਲ ਦੱਸ ਸਕਦੇ ਹਾਂ ਕਿੱਦਾਂ ਨਹੀਂ।
ਡਾਕਟਰ ਸਾਹਿਬ, ਹੈ ਤੁਹਾਡੇ ਧਿਆਨ 'ਚ ਟੋਟਲ
ਸਾਡਾ ਜਿਹੜਾ ਸ਼ਿਫਟ ਕਰਨ ਦਾ ਜਿਹੜਾ ਮੇਨ ਹੈਗਾ ਆ, ਉਹ ਡਿਸਟ੍ਰਿਕਟ ਤੋਂ ਆਉਂਦਾ ਜੀ ਸ਼ਿਫਟ ਕਰਨ।
ਟੋਟਲ ਪੇਟੀਆਂ ਕਿੰਨੀਆਂ ਹੈਗੀਆਂ ਸਾਰੀਆਂ?
ਇਹ ਡਰੱਗ ਸਟੋਰ ਤੋਂ ਪਤਾ ਲੱਗਣਾ ਐਗਜ਼ੈਕਟ ਮੈਂ ਤਾਂ।
ਇਸ ਟਾਈਮ ਮੌਕੇ ਤੇ ਪੇਟੀਆਂ ਕਿੰਨੀਆਂ ਪਈਆਂ ਜੀ?
ਹੈਗੀਆਂ ਜੀ ਸੱਤ ਅੱਠ ਪੇਟੀਆਂ ਹੈਗੀਆਂ ਇਹਦੇ ਵਿੱਚ, ਜਿਹਦੇ ਵਿੱਚ ਖਾਲੀ ਵੀ ਭਰੇ ਹੋਏ ਆ ਅਤੇ ਆਪਣੇ ਦੂਜੇ ਗੱਤੇ ਵੀ ਭਰੇ ਹੋਏ।
ਇਹ ਕਿੰਨੀ ਦੇਰ ਪਹਿਲਾਂ ਐਕਸਪਾਇਰ ਹੋਇਆ, ਕੁਝ ਪਤਾ?
ਤੇ ਜਿਹੜਾ ਇਹਦੇ ਵਿੱਚ,
ਇਹ ਇੱਕ ਇੰਜੈਕਸ਼ਨ ਦਾ ਜੀ ਦੋ ਹਜ਼ਾਰ ਚੌਵੀ ਦਾ ਐਕਸਪਾਇਰ ਹੋਇਆ, ਦੂਜੇ ਮਹੀਨੇ ਫੈਬਰਰੀ।
ਅੱਛਾ ਜੀ, ਤੇ ਡਾਕਟਰ ਸਾਹਿਬ, ਜਿਹੜੇ ਇਹਦੇ ਵਿੱਚੋਂ ਪਾਊਡਰ ਕੱਢਦੇ ਪਏ ਆ, ਜਿਹੜਾ ਪਾਊਡਰ ਉਹ ਕੀ ਕੀਤਾ ਜਾਏਗਾ ਬਾਅਦ ਚੋਂ?
ਇਹ ਪਾਊਡਰ ਬਾਇਓਮੈਡੀਕਲ ਵੇਸਟ ਜਿਹੜੀ ਲੈ ਕੇ ਜਾਂਦੇ ਉਹਨਾਂ ਨੂੰ ਡੱਬੇ 'ਚ ਪੈਕ ਕਰਕੇ ਉਹਨਾਂ ਨੂੰ ਦੇ ਦੇਣਾ, ਅੱਗੇ ਉਹਨਾਂ ਨੇ ਆਪ ਹੀ ਡਿਸਪੋਜ਼ ਕਰਨਾ।
ਤੇ ਜਿਹੜੇ ਸ਼ੀਸ਼ੀਆਂ
ਇਹ ਦਰਅਸਲ ਸਿਵਲ ਹਸਪੀਟਲ ਵਾਲਿਆਂ ਦੀ ਡਿਊਟੀ ਹੈ ਇਹ ਵੀ ਖਾਲੀ ਕਰਕੇ ਸ਼ੀਸ਼ੀਆਂ ਤੁਸੀਂ ਦੁਬਾਰਾ ਉਸੇ ਕੰਪਨੀ ਨੂੰ ਭੇਜਣੀਆਂ।
ਨਹੀਂ, ਕੰਪਨੀ ਨੂੰ ਨਹੀਂ, ਅਸੀਂ ਸਿਰਫ ਬਾਇਓਮੈਡੀਕਲ ਵੇਸਟ ਵਾਲਿਆਂ ਨੂੰ ਦੇਣੀ ਆ ਜੀ,
ਅੱਛਾ,
ਮੈਂ ਉਹਨਾਂ ਨੂੰ ਦੇਣੀ ਆ ਜੀ।
ਉਹਨਾਂ ਨੂੰ ਦੇਣੀ ਆ, ਉਹ ਅੱਗੇ ਉਹਨਾਂ ਨੇ ਆਪੇ ਡਿਸਪੋਜ਼ ਕਰਨੀ ਆ, ਸਾਡਾ ਇੱਥੇ ਤੱਕ ਰੋਲ ਹੈ ਜੀ।
ਤੇ ਸ਼ੀਸ਼ੀ ਦੇ ਉੱਪਰੋਂ ਸਟicker ਵੀ ਲਾ ਕੇ ਭੇਜੋਗੇ ਜਾਂ ਸਟicker ਸਮੇਤ ਹੀ ਜਾਏਗਾ?
ਇਹ ਜੋ ਪ੍ਰੋਸੀਜਰ ਦੇ ਹਿਸਾਬ ਨਾਲ ਕਿ ਕਿੱਦਾਂ ਇਹਨੂੰ ਦੇਖ ਲੈਂਦੇ ਕੀ ਹੈ ਕਿ ਨਹੀਂ, ਸਟਿੱਕਰ ਦਾ ਮੈਨੂੰ ਐਗਜ਼ੈਕਟ ਨਹੀਂ ਪਤਾ।
ਡਾਕਟਰ ਸਾਹਿਬ, ਇਹ ਕਿੰਨ ਕਦੋਂ ਮਾਲ ਆਇਆ ਸੀ, ਨਾ ਕੋਈ ਸਾਹਮਣੇ ਆਇਆ ਆਪਣੇ?
ਇਹ ਡਰੱਗ ਸਟੋਰ ਤੋਂ ਹੀ ਪਤਾ ਲੱਗਣਾ, ਸਿਵਲ ਹਸਪਤਾਲ ਫਗਵਾੜੇ ਦੇ ਡਰੱਗ ਸਟੋਰ ਤੋਂ ਵੀ ਕਿਹੜੀ ਤਰੀਕ ਨੂੰ ਇੰਟੈਂਟ ਹੋਇਆ, ਕਿੱਥੋਂ ਆਇਆ, ਕਿੱਦਾਂ ਆਇਆ।
ਡਾਕਟਰ ਸਾਹਿਬ, ਇਹ ਲੱਗਦਾ ਨਹੀਂ ਸੀ ਵੀ ਆਪਾਂ ਨੂੰ ਜੇ ਆਪਾਂ ਨੂੰ ਲੱਗਦਾ ਆਪਣੇ ਕੋਲ ਸਟਾਕ ਜ਼ਿਆਦਾ ਪਿਆ ਆ, ਵੀ ਇਹ ਸਟਾਕ ਨੂੰ ਆਪਾਂ ਕਿਤੇ ਹੋਰ ਸੈਂਟਰ ਜਾਂ ਕਿਤੇ ਵੀ ਜ਼ਿਲ੍ਹੇ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਲੋੜ ਹੋਵੇ ਤਾਂ ਉੱਥੇ ਭੇਜ ਸਕਦੇ ਸੀ?
ਹਾਂ ਹਾਂ ਇਹ ਜਿਹੜਾ ਭੇਜਣ ਦਾ ਕੰਮ ਹੈ ਜੀ, ਜਿਹੜਾ ਸਾਨੂੰ ਦਿੰਦਾ, ਜਿਹੜਾ ਜਿਹੜਾ ਹੈੱਡਕੁਆਟਰ ਹੈ ਨਾ, ਉਹ ਸਾਨੂੰ ਜਿਹੜਾ ਫਗਵਾੜੇ ਦਿੰਦਾ ਜਾਂ ਭੁਲੱਥ ਦਿੰਦਾ, ਉਹਨਾਂ ਨੇ ਅੱਗੇ ਅੱਗੇ ਭੇਜਣਾ ਹੁੰਦਾ।
ਯਾਨੀ ਕਿ ਉਹਨਾਂ ਦੇ ਧਿਆਨ 'ਚ ਹੋਏਗਾ ਵੀ ਇਸ ਟਾਈਮ ਫਗਵਾੜਾ ਦੇ ਵਿੱਚ ਅੱਠ ਦਸ ਪੇਟੀਆਂ ਇਹ ਪਈਆਂ ਆ ਜਿਹੜੀਆਂ ਐਕਸਪਾਇਰ ਹੋ ਰਹੀਆਂ।
ਡਾਕਟਰ ਸਾਹਿਬ।
ਇਹਦਾ ਮਤਲਬ ਰਿਕਾਰਡ ਉਹਨਾਂ ਉਹਨਾਂ ਦੇ ਕੋਲ ਵੀ ਹੋਏਗਾ, ਤੁਸੀਂ ਡੇਲੀ ਅਪਲੋਡ ਕਰਦੇ ਹੋਣੇ।
ਹਾਂਜੀ, ਰਿਕਾਰਡ ਅਪਡੇਟ ਹੁੰਦਾ।
ਠੀਕ ਹੈ।
ਇੱਕ ਪਾਸੇ ਤਾਂ ਜਿੱਥੇ ਸਟਾਫ ਹਸਪਤਾਲ ਵਿੱਚ ਦਵਾਈਆਂ ਦੀ ਘਾਟ ਦੱਸ ਕੇ ਪੱਲਾ ਝਾੜ ਦਿੰਦਾ ਹੈ, ਉੱਥੇ ਹੀ ਇੰਨੀ ਵੱਡੀ ਮਾਤਰਾ ਵਿੱਚ ਇੰਜੈਕਸ਼ਨਾਂ ਦੇ ਐਕਸਪਾਇਰ ਹੋਣ ਵਿੱਚ ਵੀ ਕਿਤੇ ਨਾ ਕਿਤੇ ਹਸਪਤਾਲ ਦਾ ਸਟਾਫ ਹੀ ਵੀ ਜ਼ਿੰਮੇਵਾਰ ਹੈ। ਅਗਰ ਸਮੇਂ-ਸਮੇਂ ਤੇ ਇਹੀ ਇੰਜੈਕਸ਼ਨ ਜ਼ਰੂਰਤਮੰਦ ਮਰੀਜ਼ਾਂ ਲਈ ਵਰਤੋਂ ਵਿੱਚ ਲਿਆਏ ਹੁੰਦੇ ਤਾਂ ਸ਼ਾਇਦ ਅੱਜ ਇੰਨੀ ਵੱਡੀਆਂ ਦਵਾਈਆਂ ਦੀ ਖੇਪ ਨੂੰ ਡਿਸਟਰਾਏ ਕਰਨ ਦੀ ਲੋੜ ਨਾ ਹੁੰਦੀ। ਲੋੜ ਹੈ ਹਸਪਤਾਲ ਦੇ ਸਟਾਫ ਨੂੰ ਇਸ ਵੱਲ ਖਾਸ ਧਿਆਨ ਦੇਣ ਦੀ। ਨਵਰੰਗ ਚੈਨਲ ਲਈ ਫਗਵਾੜਾ ਤੋਂ ਜਸ ਸ਼ਰਮਾ ਦੀ ਰਿਪੋਰਟ।